ਸਾਡੇ ਵਾਲੀ ਸਾਈਡ ਤੇ ਕੋਈ ਕੰਮ ਨਹੀਂ ਰਹਿੰਦਾ ਜੀ। ਜੇ ਇਹਨਾਂ ਨੂੰ ਤਾਂ ਹਫਤੇ ਦਾ ਟਾਈਮ ਮਿਲ ਜੇ ਤੇ ਜਿਹੜੇ ਉਹ ਸੁਰਖੀ ਬਿੰਦੀ ਜਿਹਨੂੰ ਕਹਿੰਦੇ ਆ ਲਾ ਦੇਣਗੇ। ਉਹ ਅਖੀਰ ਤੱਕ ਐਸ ਨਹੀਂ ਲਾਉਂਦੇ ਵੀ ਕੋਈ ਇਹ ਨਾ ਹੋਵੇ ਓਪਨਿੰਗ ਵਾਲੇ ਖਰਾਬ ਲੱਗੇ ਜਾਂ ਕੁਝ ਲੱਗੇ। ਸਿਵਲ ਸਾਈਡ ਪੂਰੀ ਹੋ ਚੁੱਕੀ ਹੈ। ਹੁਣ ਇੰਡੀਅਨ ਏਅਰ ਫੋਰਸ ਸਾਈਡ ਤੇ ਕੋਈ 20 ਕੁ ਦਿਨਾਂ ਦਾ ਉਹਨਾਂ ਨੇ ਕਿਹਾ ਕੰਮ ਰਹਿੰਦਾ ਹੈ। ਉਹ ਦੋਨੋਂ ਕੰਟਰੈਕਟਰ ਸੀਗਲ ਤੇ ਕਬੀਰ ਇਨਫਰਾ ਵਾਲੇ ਆਪਸ 'ਚ ਮਿਲ ਕੇ ਉਹਨਾਂ ਨੂੰ ਕਰਨਾ ਪੈ ਰਿਹਾ। ਦੇਖੋ, ਜਿਹੜੀਆਂ ਡੈਡਲਾਈਨ ਲੰਘੀਆਂ, ਉਹ ਐਸ ਕਰਕੇ ਨਹੀਂ ਲੰਘੀਆਂ ਵੀ ਕਿਸੇ ਚੀਜ਼ ਦੀ ਕਮੀ ਸੀ, ਵੀ ਕੰਟਰੈਕਟ ਨਹੀਂ ਦਿੱਤਾ ਜਾਂ ਕੋਈ ਪੈਸਿਆਂ ਦੀ ਕਮੀ ਸੀ। ਹਰ ਚੀਜ਼ ਬਿਲਕੁਲ ਠੀਕ ਸੀਗੀ। ਸਾਡੇ ਆਨਰੇਬਲ ਸੀਐਮ ਸਾਹਿਬ ਨੇ ਇਨਸ਼ੋਰ ਕੀਤਾ ਹੋਇਆ ਸੀ ਕਿ ਕੋਈ ਵੀ ਚੀਜ਼ ਦੀ ਕਮੀ ਨਾ ਹੋਵੇ। ਸਾਰੇ ਇਹੀ ਕਹਿੰਦੇ ਸੀ ਇਹ ਤਿਆਰ ਹੋਣ ਤੋਂ ਕਿ ਸਾਡੇ ਕੋਲ ਫਾਲਤੂ ਏਅਰਕ੍ਰਾਫਟ ਹੈ ਨਹੀਂ ਕਿ ਅਸੀਂ ਹੁਣੇ ਕਮਿਟ ਕਰ ਦਈਏ। ਤੇ ਹੁਣ ਜਾ ਕੇ ਮੈਂ ਮਿਲੂੰਗਾ ਪਰਸਨਲੀ ਤੇ ਦੇਖਦੇ ਹਾਂ ਪਹਿਲਾਂ ਕਿਹੜੀ ਏਅਰਲਾਈਨ, ਬਟ ਏਅਰਲਾਈਨ ਅਸੀਂ ਕੋਈ ਛੱਡੀ ਨਹੀਂ ਜਿਹਨੂੰ ਨਾ ਕੰਟੈਕਟ ਕੀਤਾ।
Ludhiana Airport ਹੁਣ ਜਲਦੀ ਚੱਲੇਗਾ, ਇਹ ਉਮੀਦ ਹੈ, ਕਿਉਂਕਿ ਇਸ ਸਮੇਂ ਅਸੀਂ ਲੁਧਿਆਣਾ ਦੇ ਏਅਰਪੋਰਟ ਤੇ ਖੜੇ ਹਾਂ, ਹਲਵਾਰਾ ਦੇ ਵਿੱਚ ਸਥਿਤ ਹੈ। ਤਾਂ ਟਰਮੀਨਲ ਦਾ ਕੰਮ ਬਹੁਤ ਹੱਦ ਤੱਕ ਹੋ ਚੁੱਕਾ ਹੈ, ਕਨਵੇਅਰ ਬੈਲਟਾਂ ਵੀ ਲੱਗ ਚੁੱਕੀਆਂ ਨੇ। ਤਾਂ ਇਸ ਦਾ ਅੱਜ ਦੇਖਣ ਕਿ ਕਿੰਨਾ ਕੁ ਕੰਮ ਰਹਿ ਗਿਆ। ਰਾਜ ਸਭਾ ਐਮਪੀ ਸੰਜੀਵ ਅਰੋੜਾ ਜੀ ਅੱਜ ਪਹੁੰਚੇ ਨੇ ਇੱਥੇ, ਗੱਲਬਾਤ ਕਰਦੇ ਹਾਂ। ਅਰੋੜਾ ਜੀ, ਕਿੰਨਾ ਕੁ ਕੰਮ ਰਹਿ ਗਿਆ? ਅਸੀਂ ਦੇਖ ਰਹੇ ਹਾਂ ਟਰਮੀਨਲ ਬਿਲਡਿੰਗ ਬਣ ਚੁੱਕੀ ਹੈ, ਕਨਵੇਅਰ ਬੈਲਟਾਂ ਲੱਗ ਚੁੱਕੀਆਂ ਨੇ, ਪਰ ਕਿੰਨਾ ਕੁ ਹੋਰ ਕੰਮ ਰਹਿੰਦਾ? ਕਦੋਂ ਤੱਕ ਇਹ ਫੰਕਸ਼ਨਲ ਜਿਹੜਾ ਹੋ ਜਾਏਗਾ?
ਨਹੀਂ, ਸਾਡੇ ਵਾਲੀ ਸਾਈਡ ਤੇ ਕੋਈ ਕੰਮ ਨਹੀਂ ਰਹਿੰਦਾ ਜੀ। ਜੇ ਇਹਨਾਂ ਨੂੰ ਤਾਂ ਹਫਤੇ ਦਾ ਟਾਈਮ ਮਿਲ ਜੇ ਤੇ ਜਿਹੜੇ ਉਹ ਸੁਰਖੀ ਬਿੰਦੀ ਜਿਹਨੂੰ ਕਹਿੰਦੇ ਆ ਲਾ ਦੇਣਗੇ। ਉਹ ਅਖੀਰ ਤੱਕ ਐਸ ਨਹੀਂ ਲਾਉਂਦੇ ਵੀ ਕੋਈ ਇਹ ਨਾ ਹੋਵੇ ਓਪਨਿੰਗ ਵਾਲੇ ਖਰਾਬ ਲੱਗੇ ਜਾਂ ਕੁਝ ਲੱਗੇ। ਸਿਵਲ ਸਾਈਡ ਪੂਰੀ ਹੋ ਚੁੱਕੀ ਹੈ। ਹੁਣ ਇੰਡੀਅਨ ਏਅਰ ਫੋਰਸ ਸਾਈਡ ਤੇ ਕੋਈ 20 ਕੁ ਦਿਨਾਂ ਦਾ ਉਹਨਾਂ ਨੇ ਕਿਹਾ ਕੰਮ ਰਹਿੰਦਾ ਹੈ। ਉਹ ਦੋਨੋਂ ਕੰਟਰੈਕਟਰ ਸੀਗਲ ਤੇ ਕਬੀਰ ਇਨਫਰਾ ਵਾਲੇ ਆਪਸ 'ਚ ਮਿਲ ਕੇ ਉਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਪ੍ਰਸੀਸ਼ਨ ਬਹੁਤ ਚਾਹੀਦਾ ਹੁੰਦਾ, ਬਿਲਕੁਲ ਵੀ 1 mm ਵੀ ਉੱਪਰ ਥੱਲੇ ਨਾ ਹੋਵੇ ਤੇ ਉਹ ਵੀ ਖਤਮ ਹੋ ਜਾਏਗਾ। ਤਾਂ ਹੁਣ we should see the day of light very soon.
Sir, ਕਿੱਦਾਂ ਐਂਟਰੀ ਹੋਏਗੀ? ਜਿਸ ਤਰ੍ਹਾਂ ਅਸੀਂ ਖੜੇ ਹਾਂ, ਇਹ ਕਿਹੜਾ ਪਾਰਟ ਹੋਏਗਾ ਤੇ ਡਿਪਾਰਚਰ ਕਿੱਧਰ ਹੋਏਗਾ, ਅਰਾਈਵਲ ਕਿੱਥੇ ਹੋਏਗਾ, ਕਿੱਧਰ ਨੂੰ ਏਅਰਕ੍ਰਾਫਟ ਜਿਹੜੇ ਪਾਰਕ ਹੋਣਗੇ, ਕਿਸ ਤਰ੍ਹਾਂ ਰਹੇਗਾ ਇਹਦਾ ਸਾਰਾ ਸਿਸਟਮ?
ਇਹ ਹੈਗਾ ਜੀ ਇਹ ਅਰਾਈਵਲ ਹੈ, ਇੱਥੇ ਕਨਵੇਅਰ ਬੈਲਟ ਹੈ, ਉਹ ਅਗਲਾ ਡਿਪਾਰਚਰ ਹੋਏਗਾ।
ਇਹ ਅਰਾਈਵਲ ਲੱਗਦਾ ਕਿਉਂਕਿ
ਸੋ ਇਹ ਹੈਗਾ, ਬਟ ਤੁਸੀਂ ਦੇਖਿਆ ਹੀ ਹੋਣਾ ਕਿ ਅੰਦਰੋਂ ਵੀ ਕਨੈਕਟਡ ਹੈ। ਸੋ ਇਹਦੇ ਵਿੱਚ ਪੂਰੀ ਪ੍ਰੋਵੀਜ਼ਨ ਦਿੱਤੀ ਗਈ ਹੈ। ਬਾਥਰੂਮ ਬੜੇ ਚੰਗੇ ਬਣਾਏ ਗਏ ਆ ਔਰ ਕਾਫੀ ਜਗ੍ਹਾ ਬਣਾਏ ਗਏ ਆ, ਇੱਕੋ ਲੌਂਜ ਵੀ ਬਣੇ ਆ ਤੇ ਚੰਗਾ ਹੋਏਗਾ ਇਹ।
ਸਰ, ਕੀ ਉਮੀਦ ਲੱਗਦੀ ਹੈ, ਕਿਉਂਕਿ ਸਾਹਨੇਵਾਲ ਏਅਰਪੋਰਟ ਸੀਗਾ ਉਹ ਲੁਧਿਆਣਾ ਤੋਂ ਦਿੱਲੀ ਤੱਕ ਸੀਮਤ ਰਹਿ ਗਿਆ ਸੀ ਔਰ ਉਹ ਵੀ ਕਦੀ ਚੱਲਦਾ ਸੀ, ਕਦੀ ਬੰਦ ਹੁੰਦਾ ਸੀ, ਕਿ ਇਸ ਏਅਰਪੋਰਟ ਦਾ ਉਹ ਵਾਲਾ ਸਾਹਨੇਵਾਲ ਏਅਰਪੋਰਟ ਵਾਲਾ ਹਾਲ ਤਾਂ ਨਹੀਂ ਹੋਏਗਾ?
ਨਹੀਂ ਜੀ ਨਹੀਂ, ਇਹ ਏਅਰਪੋਰਟ ਅਲੱਗ ਹੈ। ਇੱਥੇ ਵਾਈਡ ਬੋਡੀਡ ਏਅਰਕ੍ਰਾਫਟ ਆਣਾ, ਸਾਹਨੇਵਾਲ ਉਤਰ ਨਹੀਂ ਸਕਦਾ ਸੀ, ਉੱਥੇ ਰਨਵੇ ਦੀ ਪ੍ਰੋਬਲਮ ਸੀ, ਨਾਈਟ ਲੈਂਡਿੰਗ ਦੀ ਪ੍ਰੋਬਲਮ ਸੀ। ਇੱਥੇ ਹਲੇ ਵੀ ਨਾਈਟ ਲੈਂਡਿੰਗ ਹੁੰਦੀ ਹੈ, ਜਿਹੜੇ ਚਾਰਟਰ ਪਲੇਨ ਆਉਂਦੇ ਆ ਰਾਤੀ ਇੱਥੇ ਆਉਂਦੇ ਆ। ਸੋ ਇਹ ਏਅਰਪੋਰਟ ਬਿਲਕੁਲ ਆਲ ਟੂਗੇਦਰ ਡਿਫਰੈਂਟ ਹੋਏਗਾ।
ਸਰ, ਜਦੋਂ ਦਾ ਇਹ ਇਸ ਦਾ ਉਦਘਾਟਨ ਹੋਇਆ ਸੀ, ਬਹੁਤ ਸਾਰੀਆਂ ਡੈਡਲਾਈਨਸ ਲੰਘੀਆਂ, ਤੇ ਹੁਣ ਕੀ ਉਮੀਦ ਆ? ਹੁਣ ਤਾਂ ਨਹੀਂ ਫੇਰ ਕੋਈ ਡੈਡਲਾਈਨ ਦੇ ਕੇ ਉਹ ਡੈਡਲਾਈਨ ਲੰਘਾਈ ਜਾਏਗੀ?
ਦੇਖੋ, ਜਿਹੜੀਆਂ ਡੈਡਲਾਈਨ ਲੰਘੀਆਂ, ਉਹ ਐਸ ਕਰਕੇ ਨਹੀਂ ਲੰਘੀਆਂ ਵੀ ਕਿਸੇ ਚੀਜ਼ ਦੀ ਕਮੀ ਸੀ, ਵੀ ਕੰਟਰੈਕਟ ਨਹੀਂ ਦਿੱਤਾ ਜਾਂ ਕੋਈ ਪੈਸਿਆਂ ਦੀ ਕਮੀ ਸੀ। ਹਰ ਚੀਜ਼ ਬਿਲਕੁਲ ਠੀਕ ਸੀਗੀ। ਸਾਡੇ ਆਨਰੇਬਲ ਸੀਐਮ ਸਾਹਿਬ ਨੇ ਇਨਸ਼ੋਰ ਕੀਤਾ ਹੋਇਆ ਸੀ ਕਿ ਕੋਈ ਵੀ ਚੀਜ਼ ਦੀ ਕਮੀ ਨਾ ਹੋਵੇ। ਜਿਹੜੀਆਂ ਡੈਡਲਾਈਨਸ ਇੱਕ ਦੋ ਤਿੰਨ ਲੰਘੀਆਂ, ਉਹ ਐਸ ਕਰਕੇ ਲੰਘੀਆਂ ਕਿ ਕੁਝ ਅਪਰੂਵਲਸ ਪੈਂਡਿੰਗ ਸੀ ਇੰਡੀਅਨ ਏਅਰ ਫੋਰਸ ਵੱਲੋਂ, ਏਅਰਪੋਰਟ ਅਥਾਰਟੀ ਵੱਲੋਂ। ਉਹ ਵੀ ਮੈਂ ਉਹਨਾਂ ਦੇ ਸੈਕਟਰੀ ਸਾਹਿਬ ਨੂੰ ਮਿਲਿਆ, ਸਿਵਲ ਐਵੀਏਸ਼ਨ ਦੇ ਮਿਨਿਸਟਰ ਸਾਹਿਬ ਨੂੰ ਮਿਲਿਆ, ਆਈਏਐਫ ਦੇ ਬ੍ਰਿਗੇਡੀਅਰ ਹੈਗੇ ਚੀਫ ਇੰਜੀਨੀਅਰ, ਉਹਨਾਂ ਨੂੰ ਮਿਲਿਆ। ਉਹ ਸਾਰੀਆਂ ਅਪਰੂਵਲਸ ਹੋ ਗਈਆਂ, ਹੁਣ ਕੋਈ ਅਪਰੂਵਲ ਪੈਂਡਿੰਗ ਨਹੀਂ।
ਸਰ, ਆਪਰੇਸ਼ਨਲ ਹੋਣ ਤੋਂ ਬਾਅਦ ਸਵਾਲ ਆਉਂਦਾ, ਏਅਰਲਾਈਨਸ ਕਿਹੜੀਆਂ ਕਿਹੜੀਆਂ ਆਣਗੀਆਂ? ਕੋਈ ਏਅਰਲਾਈਨਸ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰ?
ਕੋਸ਼ਿਸ਼ ਸਾਰੀਆਂ ਏਅਰਲਾਈਨ ਨਾਲ ਹੀ ਹੈ ਜੀ ਹੁਣ, ਕਿਉਂਕਿ ਉਹ ਸਾਰੇ ਇਹੀ ਕਹਿੰਦੇ ਸੀ ਏਅਰ ਤਿਆਰ ਹੋਣ ਤੋਂ ਕਿ ਸਾਡੇ ਕੋਲ ਫਾਲਤੂ ਏਅਰਕ੍ਰਾਫਟ ਹੈ ਨਹੀਂ ਕਿ ਅਸੀਂ ਹੁਣੇ ਕਮਿਟ ਕਰ ਦਈਏ। ਤੇ ਹੁਣ ਜਾ ਕੇ ਮੈਂ ਮਿਲੂੰਗਾ ਪਰਸਨਲੀ ਤੇ ਦੇਖਦੇ ਹਾਂ ਪਹਿਲਾਂ ਕਿਹੜੀ ਏਅਰਲਾਈਨ, ਬਟ ਏਅਰਲਾਈਨ ਅਸੀਂ ਕੋਈ ਛੱਡੀ ਨਹੀਂ ਜਿਹਨੂੰ ਨਾ ਕੰਟੈਕਟ ਕੀਤਾ।
ਲੁਧਿਆਣਾ ਇੱਕ ਉਦਯੋਗਿਕ ਸ਼ਹਿਰ ਹੈ ਤੇ ਇੱਥੇ ਦੇ ਉਦਯੋਗਪਤੀਆਂ ਦੀ ਮੰਗ ਰਹੀ ਹੈ ਕਿ ਏਅਰਪੋਰਟ ਹੋਵੇ, ਕਿਉਂਕਿ ਲੁਧਿਆਣੇ ਦਾ ਜਿਹੜਾ ਸਾਈਕਲ ਹੈ, ਸੂਈ ਤੋਂ ਲੈ ਕੇ ਸਾਈਕਲ ਤੱਕ ਬਣਦਾ ਤੇ ਭਾਰਤ ਤੋਂ ਲੈ ਕੇ ਦੁਨੀਆ ਦੇ ਸਾਰੇ ਕੋਨਿਆਂ ਦੇ ਵਿੱਚ ਜਾਂਦਾ, ਤੇ ਲੱਗਦਾ ਉਹਨਾਂ ਉਦਯੋਗਪਤੀਆਂ ਨੂੰ ਫਾਇਦਾ ਹੋਏਗਾ, ਹੋਰ ਵਪਾਰੀ ਵੀ ਇੱਥੇ ਆਣਾ ਸ਼ੁਰੂ ਹੋਣਗੇ?
ਪਹਿਲਾਂ ਤਾਂ ਮੈਂ ਤੁਹਾਨੂੰ ਕਰੈਕਟ ਕਰਾਂ, ਲੁਧਿਆਣੇ 'ਚ ਸੂਈ ਤੋਂ ਸਾਈਕਲ ਨਹੀਂ ਬਣਦਾ, ਤੁਸੀਂ ਸੂਈ ਤੋਂ ਸਭ ਕੁਝ ਬਣਦਾ ਇੱਥੇ।
ਥੋੜਾ ਮੇਰਾ ਮਿਸਕਮਿਊਨੀਕੇਟ ਹੋ ਗਿਆ, ਮੈਂ ਉਹੀ ਕਹਿ ਰਿਹਾ, ਸੂਈ ਤੋਂ ਲੈ ਕੇ ਸਾਈਕਲ ਤੱਕ ਬਣਦਾ।
ਜਹਾਜ਼ ਦੇ ਪਾਰਟਸ ਵੀ ਬਣਦੇ ਆ, ਜਹਾਜ਼ ਵੀ ਕਹਿ ਸਕਦੇ ਹੋ। ਲੁਧਿਆਣਾ ਇੱਕ ਇੱਦਾਂ ਦਾ ਸ਼ਹਿਰ ਹੈ। ਬਟ ਇਹ ਜਿਹੜਾ ਏਅਰਪੋਰਟ ਹੈ, ਇਹ ਸਿਰਫ ਲੁਧਿਆਣੇ ਨੂੰ ਨਹੀਂ ਕੈਟਰ ਕਰੇਗਾ, ਸਾਰੇ ਮਾਲਵਾ ਰੀਜਨ ਨੂੰ ਕੈਟਰ ਕਰੇਗਾ। ਇੱਥੋਂ ਬਠਿੰਡਾ ਵੀ ਨੇੜੇ ਹੈ, ਫਰੀਦਕੋਟ, ਫਿਰੋਜ਼ਪੁਰ, ਸੋ ਲੁਧਿਆਣੇ ਨੂੰ ਵੀ ਕਰੇਗਾ। ਪਰ ਮੇਰੇ ਖਿਆਲ ਇੱਥੇ ਜਦੋਂ ਫਲਾਈਟਾਂ ਚੱਲਣਗੀਆਂ, ਬੜੀਆਂ ਕਾਮਯਾਬ ਰਹਿਣ।
ਤੁਹਾਨੂੰ ਕੀ ਉਮੀਦ ਲੱਗਦਾ, ਕਦੋਂ ਤੱਕ ਇਹ ਲੋਕਾਂ ਦੇ ਹਵਾਲੇ ਕਰ ਦੋਗੇ ਤੁਸੀਂ?
ਦੇਖੋ ਜੀ, 20 ਦਿਨ ਆਈਏਐਫ ਦੇ ਕੰਟਰੈਕਟਰ ਕਹਿ ਰਹੇ ਆ, 10 ਕੁ ਦਿਨ ਹੋਰ ਲਾ ਲਓ ਗ੍ਰੇਸ ਦੇ, ਤੇ ਮੇਰੇ ਖਿਆਲ ਹੋਰ 15-20 ਦਿਨ, 2 ਕੁ ਮਹੀਨਿਆਂ 'ਚ ਹੋ ਜਾਣਾ ਚਾਹੀਦਾ। ਚੱਲ
ਲੱਗਦਾ ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਵੀ ਇਲਜ਼ਾਮ ਲਗਾਉਂਦੀ ਹੈ ਕਿ ਕੇਂਦਰ ਉਹਨਾਂ ਦਾ ਹਰੇਕ ਕੰਮ ਰੋਕਦੀ ਹੈ, ਇਸ ਦੇ ਵਿੱਚ ਕੋਈ ਅੜਿੱਕਾ ਨਾ ਕੇਂਦਰ ਪਾਵੇ, ਇਸ ਨੂੰ ਵੀ ਤੁਸੀਂ ਲੱਗੇ ਹੋਏ ਹੋ ਸਰ, ਸ਼ਿਓਰਟੀ ਕੁਝ ਕਰਦੇ ਹੋ?
ਨਹੀਂ, ਇੱਥੇ ਸਾਰੇ ਅਪਰੂਵਲ ਕੇਂਦਰ ਨੇ ਹੀ ਦਿੱਤੇ ਆ, ਮਤਲਬ ਕਿ ਸਟੇਟ ਨੇ ਵੀ ਦਿੱਤੇ, ਕੇਂਦਰ ਨੇ, ਆਈਏਐਫ ਕੇਂਦਰ ਦਾ, ਏਅਰਪੋਰਟ ਅਥਾਰਟੀ ਕੇਂਦਰ ਦੇ।
ਉਦਘਾਟਨ ਵੇਲੇ ਕ੍ਰੈਡਿਟ ਵਾਰ ਸ਼ੁਰੂ ਹੋ ਜਾਂਦੀ ਹੁੰਦੀ ਹੈ।
ਨਹੀਂ, ਕੋਈ ਕ੍ਰੈਡਿਟ ਨਹੀਂ ਜੀ। ਦੇਖੋ, ਇਹ ਕ੍ਰੈਡਿਟ ਸੀਐਮ ਸਾਹਿਬ ਨੂੰ ਜਾਣਾ ਚਾਹੀਦਾ, ਉਹਨਾਂ ਨੇ ਬੜੀ ਹਿੰਮਤ ਮਾਰੀ। ਕ੍ਰੈਡਿਟ ਸਾਰਿਆਂ ਨੂੰ ਹੀ ਜਾਣਾ ਚਾਹੀਦਾ ਜਿਨ੍ਹਾਂ ਨੇ ਇੱਥੇ ਕੰਮ ਕੀਤਾ, PWD department, local administration, DC, ਸਭ ਨੇ ਜਿਨ੍ਹਾਂ ਨੇ ਕੀਤਾ, ਇਲੈਕਟ੍ਰੀਕਲ ਵਾਲੇ ਹੈਗੇ ਆ, ਏਅਰਪੋਰਟ ਅਥਾਰਟੀ ਵਾਲੇ ਆ, ਸੋ ਕ੍ਰੈਡਿਟ ਸਾਰਿਆਂ ਨੂੰ ਜਾਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਅੰਦਰ ਦੀਆਂ ਵੀ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਇਹ ਅਰਾਈਵਲ ਪਾਰਟ ਹੋਏਗਾ, ਇਹ ਡਿਪਾਰਚਰ ਪਾਰਟ ਹੋਏਗਾ। ਤਾਂ ਇੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚੈੱਕ ਇਨ ਕਾਊਂਟਰ, ਇੱਥੇ ਲੋਕਾਂ ਦੇ ਬੈਗ ਜਮ੍ਹਾਂ ਹੋਣਗੇ ਅਤੇ ਬੈਗ ਜਮ੍ਹਾਂ ਹੋਣ ਤੋਂ ਬਾਅਦ ਸਿਕਿਉਰਿਟੀ ਚੈੱਕ ਦੇ ਵਾਸਤੇ ਉਹ ਅੱਗੇ ਜਾਏਗਾ। ਜਿਹੜਾ ਪੈਸੇਂਜਰ ਹੈ, ਜਿਹੜਾ ਜਿਸਨੇ ਟਰੈਵਲ ਕਰਨਾ, ਉਹ ਇੱਥੇ ਚੈੱਕ ਇਨ ਕਾਊਂਟਰ ਤੋਂ ਆਪਣਾ ਬੈਗ ਜਮ੍ਹਾਂ ਕਰਾ ਕੇ ਉਹ ਇੱਥੇ ਸਿਕਿਉਰਿਟੀ ਚੈੱਕ ਕਰਾਉਣ ਤੋਂ ਬਾਅਦ ਸਿਕਿਉਰਿਟੀ ਚੈੱਕ ਕਰਾਉਣ ਤੋਂ ਬਾਅਦ ਉਹ ਅਗਲੇ ਪਾਸੇ ਜਾਏਗਾ ਆਪਣੇ ਗੇਟ ਦੇ ਵੱਲ ਅਤੇ ਇੱਥੇ ਲੌਂਜ ਜਿਹੜਾ ਉਹ ਬਣਨਗੇ, ਫੂਡ ਕੋਰਟ ਜਿਹੜੇ ਇੱਥੇ ਬਣਨਗੇ ਅਤੇ ਉਸ ਤੋਂ ਬਾਅਦ ਇਹ ਏਅਰਕ੍ਰਾਫਟਸ ਦੀ ਪਾਰਕਿੰਗ ਦਾ ਜਿਹੜਾ ਇੱਥੇ ਉਹ ਸਾਰਾ ਸਿਸਟਮ ਬਣੇਗਾ, ਟੈਕਸੀਵੇ ਬਣੇਗਾ। ਤਾਂ ਇੱਥੋਂ ਬੱਸ ਦੇ ਵਿੱਚ ਬੈਠ ਕੇ ਜਿਹੜੇ ਪੈਸੰਜਰ ਨੇ ਉਹ ਅੱਗੇ ਆਪਣੇ ਏਅਰਕ੍ਰਾਫਟ ਦੇ ਵੱਲ ਜਾਣਗੇ ਅਤੇ ਉੱਥੋਂ ਜਹਾਜ਼ ਦੇ ਵਿੱਚ ਬੈਠ ਕੇ ਆਪਣੀ ਮੰਜ਼ਿਲ ਤੱਕ ਜਾਣਗੇ। ਤਾਂ ਇਹ ਤਸਵੀਰਾਂ ਲੁਧਿਆਣਾ ਏਅਰਪੋਰਟ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਏਅਰਪੋਰਟ ਦੀ ਤਸਵੀਰ ਹੈ। ਤਾਂ ਇੱਥੋਂ ਪੈਸੰਜਰ ਜਿਹੜੇ ਆ ਬੈਠ ਕੇ ਏਅਰਕ੍ਰਾਫਟ ਦੀ ਪਾਰਕਿੰਗ ਵੱਲੋਂ ਸਾਹਮਣੇ ਵਾਲੇ ਪਾਸੇ ਜਿਹੜੇ ਆ ਉੱਥੇ ਏਅਰਕ੍ਰਾਫਟ ਜਿਹੜੇ ਆ ਖੜੇ ਹੋਣਗੇ ਤੇ ਉਸ ਤੋਂ ਬਾਅਦ ਸਾਹਮਣੇ ਏਅਰ ਫੋਰਸ ਦੀ ਜਿਹੜੀ ਹੈ ਉਹ ਜਗ੍ਹਾ ਤੇ ਉੱਥੋਂ ਆਪਣੇ ਏਅਰਕ੍ਰਾਫਟ 'ਚ ਬੈਠ ਕੇ ਟਰੈਵਲ ਕਰਨਗੇ, ਕਿਉਂਕਿ ਹਲਵਾਰਾ ਏਅਰਪੋਰਟ ਹੈ ਤੇ ਏਅਰ ਫੋਰਸ ਸਟੇਸ਼ਨ ਜਿਹੜਾ ਬਣਿਆ ਹੋਇਆ ਤੇ ਰਨਵੇ ਜਿਹੜਾ ਉਹ ਏਅਰ ਫੋਰਸ ਦਾ ਹੀ ਇਹ ਏਅਰਪੋਰਟ ਜਿਹੜਾ ਉਹ ਵਰਤੇਗਾ। ਤਾਂ ਉਸ ਤੋਂ ਬਾਅਦ ਜਦੋਂ ਪੈਸੰਜਰ ਦਾ ਜਹਾਜ਼ ਉਤਰੇਗਾ, ਅਰਾਈਵਲ ਪਾਰਟ ਜਿੱਥੋਂ ਉਹਨੂੰ ਉਸਦਾ ਸਮਾਨ ਮਿਲੇਗਾ, ਤਾਂ ਇਹ ਜਿਹੜਾ ਗੇਟ ਹੈ ਇਹ ਅਰਾਈਵਲ ਗੇਟ ਹੈ। ਲੋਕ ਜਦੋਂ ਆਪਣਾ ਸਫ਼ਰ ਕਰਕੇ ਉਤਰਨਗੇ ਤਾਂ ਇੱਥੋਂ ਇਸ ਕਨਵੇਅਰ ਬੈਲਟ ਤੋਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਹੈ ਸਮਾਨ ਹੈ, ਉਹਨਾਂ ਦਾ ਬੈਗ, ਉਹਨਾਂ ਦੇ ਅਟੈਚੀ ਨੇ, ਉਹ ਇੱਥੋਂ ਮਿਲਣਗੇ ਤੇ ਇਸ ਤੋਂ ਬਾਅਦ ਉਹ ਸਾਹਮਣੇ ਗੇਟ ਤੋਂ ਉਹ ਬਾਹਰ ਦੀ ਤਰਫ ਚਲੇ ਜਾਣਗੇ। ਤਾਂ ਇਹ ਲੁਧਿਆਣੇ ਦਾ ਏਅਰਪੋਰਟ ਹੈ ਜਿਸ ਦਾ ਨਾਮ ਪੰਜਾਬ ਸਰਕਾਰ ਨੇ ਪ੍ਰਪੋਜ਼ਲ ਇਸ ਦਾ ਭੇਜਿਆ ਹੋਇਆ, ਸ਼ਹੀਦ ਕਰਤਾਰ ਸਿੰਘ ਸਰਾਭਾ ਨਾਮ ਜਿਹੜਾ ਇਸ ਏਅਰਪੋਰਟ ਦਾ ਪ੍ਰਪੋਜ਼ ਕੀਤਾ ਹੋਇਆ, ਪਰ ਹਜੇ ਤੱਕ ਉਸ ਏਅਰਪੋਰਟ ਦੇ ਨਾਂ ਤੇ ਕੋਈ ਮੋਹਰ ਨਹੀਂ ਲੱਗੀ ਆ। ਪਰ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਇਸ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਰੱਖਿਆ ਜਾਵੇ, ਕਿਉਂਕਿ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਜੱਦੀ ਪੁਸ਼ਤੀ ਪਿੰਡ ਹੈ ਉਹ ਇੱਥੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਹੈ। ਤਾਂ ਕੋਸ਼ਿਸ਼ ਕਰ ਰਹੀ ਹੈ ਪੰਜਾਬ ਸਰਕਾਰ ਕਿ ਇਸ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਰੱਖਿਆ ਜਾਵੇ। ਤਾਂ ਏਅਰਪੋਰਟ ਦੀਆਂ ਤਸਵੀਰਾਂ ਦਿਖਾਈਆਂ ਨੇ। ਤਾਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਕੰਮ ਪੂਰਾ ਕੰਪਲੀਟ ਹੋ ਜਾਏਗਾ ਤੇ ਜਿਸ ਤਰ੍ਹਾਂ ਹੀ ਫਿਰ ਕੇਂਦਰ ਸਰਕਾਰ ਇਸ ਨੂੰ ਆਪਰੇਸ਼ਨਲ ਕਰਨ ਦੀਆਂ ਪਰਮਿਸ਼ਨਾਂ ਦੇਗੀ, ਉਸ ਤੋਂ ਬਾਅਦ ਏਅਰਲਾਈਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਕਿਹੜੇ-ਕਿਹੜੇ ਰੂਟ ਜਿਹੜੇ ਨੇ ਇੱਥੇ ਉਹ ਦੇਣੇ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜਰੂਰ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।